ਸਰ ਸ਼ਾਹ ਗਸ਼ਾਹ ਜਿਸ ਪਾਸ ਬੈਠਿਆ ਹਾਂ ਸੋਹੀ ਹੈ ਸਬਨਾ ਦਾ ਵਿਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸ਼ਲੋਕ ਮਾਲਾ ਤੀਜਾ ਏ ਮਨ ਹਰਜੀ ਧਿਆਏ ਤੋਂ ਇਕ ਮਨ ਇੱਕ ਚਿਤ ਭਾਈ ਹਰ ਕੀਆ ਸਦਾ ਸਦਾ ਵੜਿਆਈਆ ਦੇ ਨਾ ਪਛਤਾਈ ਏ ਮਨ ਹਰਜੀਤ ਆਏ ਤੂੰ ਇੱਕ ਮਨ ਇੱਕ ਚਿਤ ਭਾਈ ਹਰ ਕੀਆ ਸਦਾ ਸਦਾ ੜਿਆਈਆ ਦੇਰਾ ਪਥੋ ਤਾਈ ਆਹ ਹਰ ਕੈ ਸਦ ਬਲ ਹਾਰਨ ਜੇਤ ਸੇਵਾ ਸੁਖ ਪਾਏ ਨਾਨਕ ਗੁਰਮੁਖ ਮਿਲੈ ਹਉਮੈ ਸ਼ਬਦ ਜਲਾਈ ਆਪੇ ਸੇਵਾ ਲਾਇਨ ਆਪੇ ਬਖਸ਼ਿ ਕਰੇ ਸਭ ਦਾ ਮਾਪਿਓ ਆਪ ਹੈ ਆਪੇ ਸਾਰ ਕਰੇ ਨਾਨਕ ਨਾਮ ਧਿਆਇਨ ਤੇਨ ਨਿਜ ਘਰ ਵਾਸ ਹੈ ਜੁਗ ਜੁਗ ਸੋਭਾ ਹੋਈ ਕੋਈ ਤੂੰ ਕਰਨ ਕਾਰਨ ਸਮਰੱਥ ਹੈ ਕਰਤੇ ਮੈਂ ਤੁਝ ਮੇਂ ਨਹੀਂ ਵਰਨਾ ਕੋਈ ਤੁਧ ਆਪੇ ਸਿਸ਼ਟ ਸਿਰਜੀਆ ਆਪੇ ਫੁਨ ਗੋਈ ਸਭ ਇੱਕੋ ਸ਼ਬਦ ਵਰਤਦਾ ਜੋ ਕਰੇ ਸੋ ਹੋਈ ਆਈ ਗੁਰਮੁਖ ਦੇ ਪ੍ਰਭ ਹਰ ਪਾਵੈ ਸੋਈ ਗੁਰਮੁਖ ਨਾਨਕ ਆਪਿਆ ਸਭ ਆਖੋ ਧੰਨ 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 ਗੁਰ ਸੋਈ ਵੜਿਆਈ ਗੁਰਮੁਖ ਦੇ ਪ੍ਰਭ ਹਰ ਪਾ वे आख धन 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 गुरसोई सुधेगुरु जी का खालसा वाहिगुरु जी की फतेह